ਪਝੱਤਰ ਗਿਆਰਾਂ ਬਸ ਦਸ ਕੁ ਟਰੈਕਟਰ ਕੱਢੇ ਸੀਗੇ ਜਿਹੜੇ ਆਪਣੇ ਪੰਜਾਬ 'ਚ ਵਿਕੇ ਸੀਗੇ।
ਠੀਕ ਹੈ। ਠੀਕ ਹੈ।
ਇਹ ਅਸੀਂ ਕਬਾੜ ਚੋਂ ਲੱਤਾ ਸੀਗਾ, ਲੁੱਕ ਪਲਾਟ ਚੋਂ।
ਠੀਕ ਹੈ। ਠੀਕ ਹੈ।
ਜਦ ਮੈਂ ਗਿਆ ਸੀਗਾ, ਅਸੀਂ ਲੱਤਾ ਸੀ ਸਾਰਾ ਕੁਝ ਉਹਨਾਂ ਤੇ।
ਠੀਕ ਹੈ।
ਹਾਂਜੀ, ਜਿਵੇਂ
ਵੀ ਲੁੱਕ ਪਲਾਂਟ ਚੋਂ ਲੈ ਕੇ ਇਹਦੀ ਜੂਨ ਸੁਧਾਰਤੀ ਉਦੋਂ ਬਾਅਦ ਚ।
ਜੂਨ ਸੁਧਾਰਤੀ ਇਹਦੀ, ਇਹਨੇ ਨਾਂ ਬਣਾਤਾ।
ਠੀਕ ਹੈ। ਇਹਨੇ ਨਾਮ ਬਣਾਤਾ।
ਹਾਂਜੀ, ਇਹਦੇ ਨਾਂ ਤੇ
ਜਿਵੇਂ ਕਹਿੰਦੀ ਹੈ ਪਚੱਤਰ ਗਿਆਰਾਂ ਗਰੁੱਪ ਦਾ ਨਾਂ ਹੀ ਉਨਾਹਠ ਗਿਆਰਾਂ।
ਨਾਟ ਗਿਆਰਾਂ ਕਿਸੇ ਨੂੰ ਪਤਾ ਨਹੀਂ ਸੀਗਾ ਵੀਰੇ, ਜਾਂ ਕਹਿੰਦੇ ਸੀਗੇ, ਉਹ ਕਹਿੰਦੇ ਕਿਹੜਾ ਟਰੈਕਟਰ ਹੈ ਇਹ, ਨਾਟ ਗਿਆਰਾਂ ਹੀ ਆ ਬਾਈ।
ਠੀਕ ਹੈ। ਉਨਾਹਠ ਗਿਆਰਾਂ ਹੀ ਆ ਵੀ ਹੈ। ਠੀਕ ਹੈ।
ਫਿਰ ਨਾਟ ਗਿਆਰਾਂ ਦੇ ਨਾਂ ਪਰ ਚਲਾਤਾ ਹੈ ਪਝੱਤਰ ਗਿਆਰਾਂ ਇਹ।
ਹੈ ਪਚੱਤਰ ਗਿਆਰਾਂ।
ਹਾਂਜੀ
ਤੇ ਜਿਵੇਂ ਇਹਦੀ ਆਪਾਂ ਓਰੀਜਨਲ ਦੀ ਗੱਲ ਕਰੀਏ ਪਾਵਰ ਸਟੀਅਰਿੰਗ ਦੀ, ਇਹਦਾ ਐਚ ਐਮ ਡੀ ਕਨੋਂ ਇਹੀ ਆਉਂਦਾ, ਟੇਢੇ ਹੀ ਆਉਂਦਾ।
ਹਾਂਜੀ, ਓਰੀਜਨਲ ਆ, ਕੰਪਨੀ ਵੱਲੋਂ ਹੀ ਪਾਵਰ ਆਇਆ ਸੀਗਾ।
ਠੀਕ ਹੈ। ਠੀਕ ਹੈ। ਤੇ ਜਿਵੇਂ ਹੁਣ ਤਵੀਆਂ 'ਚ ਚੱਲਦਾ ਟਰੈਕਟਰ ਤੇਰਾ ਬਿੰਦਿਆ, ਦੇਖਿਆ ਜਿਵੇਂ ਖੜਾ ਹੋ ਕੇ ਤੁਰਦਾ ਤਵੀਆਂ, ਉਹ ਤਾਂ ਮੈਂ ਕਹਿੰਦਾ ਆਮ ਟਰੈਕਟਰ ਊਂ ਨਹੀਂ ਲੈ ਕੇ ਤੁਰਦਾ ਹੋਣਾ, ਜਿਹੜੇ ਹਿਸਾਬ ਨਾਲ ਇਹ ਪਾਣਾ ਝੁੱਟੀ ਮਾਰਦੇ ਆ ਉਹ ਤੇ।
ਹਾਂਜੀ, ਨਹੀਂ ਨਹੀਂ ਤੁਰਦਾ ਵੀਰੇ। ਹਾਂਜੀ,
ਤੇ ਕਿੰਨੇ ਐਚ ਪੀ ਉਚ ਪੀ ਕਰਤਾ ਫਿਰ ਹੁਣ ਇਹ
ਇਹ ਕੰਪਨੀ ਵੱਲੋਂ ਪਝੱਤਰ ਐਚ ਪੀ ਆਇਆ ਸੀਗਾ।
ਕੰਪਨੀ ਕੰਨੋਂ?
ਹਾਂਜੀ, ਹੁਣ ਜਾਣੀ ਕਿ ਸੌ ਸੌ ਇੱਕ ਸੌ ਪੰਜ ਪੰਜ ਕੱਢੀ ਜਾਂਦਾ ਇਹ।
ਠੀਕ ਹੈ।
ਹਾਂਜੀ, ਕੱਢੀ ਜਾਂਦਾ, ਪਾਵਰ ਲਾਉਂਦਾ, ਜਾਣੀ ਕਿ ਇੰਜਣ ਬਾਹਲਾ ਸ਼ੁੱਧ।
ਸੌ ਇੱਕ ਸੌ ਪੰਜ ਕੱਢੀ ਜਾਂਦਾ।